ਕਹਿੰਦੇ ਰੁੱਤ ਰੁੱਤ ਦਾ ਮੇਵਾ ਹੁੰਦਾ। ਹਰੇਕ ਰੁੱਤ ਦੇ ਹਿਸਾਬ ਨਾਲ ਹਰੇਕ ਚੀਜ਼ ਸਵਾਦ ਲੱਗਦੀ ਹੈ, ਹੈ ਨਾ। ਅਤੇ ਮਤਲਬ ਜੀਅ ਵੀ ਉਦੋਂ ਹੀ ਕਰਦਾ ਹੈਗਾ ਜਦੋਂ ਜਿਹੜੀ ਚੀਜ਼ ਦਾ ਮੌਸਮ ਹੁੰਦਾ, ਉਦੋਂ ਆਪਣਾ ਮਨ ਕਰਨ ਲੱਗ ਜਾਂਦਾ। ਜਿਵੇਂ ਠੰਡ ਦੇ ਦਿਨਾਂ ਦੇ ਵਿੱਚ ਕੱਦੂ ਨਹੀਂ ਸਵਾਦ ਲੱਗਦੇ, ਹੈ ਨਾ। ਠੰਡ ਦੇ ਵਿੱਚ ਕੱਦੂ ਦੀ ਸਬਜ਼ੀ ਆਪਾਂ ਨੂੰ ਕਿਵੇਂ ਲੱਗਣ ਲੱਗ ਜਾਂਦੀ ਹੈਗੀ ਹੈ, ਅਤੇ ਉਦੋਂ ਮਟਰ ਸਵਾਦ ਲੱਗਦੇ ਨੇ ਜ਼ਿਆਦਾ। ਅਤੇ ਜਿਵੇਂ ਹੁਣ ਚੌਲਿਆਂ ਦੀ ਰੁੱਤ ਹੈ ਅਤੇ ਹੁਣ ਚੌਲਿਆਂ ਨੂੰ ਜੀਅ ਕਰਦਾ ਹੈਗਾ। ਅਤੇ ਮੈਂ ਪਹਿਲਾਂ ਬਾਜ਼ਾਰੋਂ ਦੇਖਣ ਗਈ ਤਾਂ ਉੱਥੋਂ ਮੈਨੂੰ ਨਾ ਉਹ ਵਿੱਚ ਗਲਿਆਂ ਜਿਹੇ ਮੇਰੇ ਹੱਥ 'ਚ ਆ ਗਏ ਅਤੇ ਮੈਨੂੰ ਉੱਥੋਂ ਇਹੋ ਜਿਹੀ ਸੂਗ ਜਿਹੀ ਆਈ ਅਤੇ ਮੈਂ ਆਖਿਆ ਮੈਂ ਨਹੀਂ ਲੈਂਦੀ। ਮੈਂ ਕੰਮ ਵਾਲੀ ਨੂੰ ਅੱਜ ਗੱਲਾਂ ਕਰਨ ਲੱਗ ਗਈ, ਉਹ ਵਿਚਾਰੀ ਆਈ ਆਰਤੀ, ਮੈਂ ਕੁੜੇ ਆਰਤੀ, ਮੈਂ ਕਿਹਾ ਮੇਰਾ ਨਾ ਬੜਾ ਜੀਅ ਕਰਦਾ ਵੀ ਚੌਲਿਆਂ ਦੀਆਂ ਫਲੀਆਂ ਹੋਣ, ਮੈਂ ਕਿਹਾ ਤੇਰੇ ਅੰਕਲ ਜੀ ਬੜੇ ਸ਼ੌਂਕ ਨਾਲ ਖਾਂਦੇ ਨੇ। ਕਹਿੰਦੀ ਆਂਟੀ ਆਹ ਕੇ ਬਾਤ ਕਹੀ ਥੇ, ਕਹਿੰਦੀ ਮੈਂ ਲੈ ਆਵਾਂਗਾ ਚਾਵਲੇ ਕੀ ਫਲੀ ਤੋਂ। ਮੈਂ ਕਿਹਾ ਤੂੰ ਕਿੱਥੋਂ ਲੈ ਆਵੇਂਗੀ? ਕਹਿੰਦੀ ਮੈਂ ਖੇਤ ਜਾਵਾਂ ਬਠੇ ਹੋਵੇ। ਮੈਂ ਕਿਹਾ ਚੱਲ ਲੈ ਆਈ ਪੁੱਤ। ਮੈਂ ਕਿਹਾ ਉਹ ਬਾਗੜੀ ਬੋਲਦੀਆਂ ਕੁੜੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਲੈ ਆਈ। ਉਹ ਵਿਚਾਰੀ ਗਈ ਅਤੇ ਚੌਲਿਆਂ ਦੀਆਂ ਫਲੀਆਂ ਤੋੜ ਲਈ। ਫਲੀਆਂ ਤੋੜ ਕੇ ਅਤੇ ਉਹਨੇ ਕੱਢ ਕੁੱਢ ਕੇ ਦਾਣੇ ਅਤੇ ਫਿਰ ਕਹਿੰਦੀ ਆਖੇ ਆਂਟੀ ਜੀ ਮੈਂ ਤੋਂ ਬ ਬੜੀਆ ਨਿਕਾਲ ਕੇ ਲੈ ਕੇ ਆਈ ਹਾਂ ਆਖੇ ਇਹਦੇ ਚੌਲਿਆਂ ਦੇ ਦਾਣੇ। ਮੈਨੂੰ ਵੀ ਨਹੀਂ ਓਨੀ ਭਾਸ਼ਾ ਇਹਨਾਂ ਵਾਲੀ ਬੋਲਣੀ ਆਉਂਦੀ, ਪਰ ਮੈਂ ਸਮਝ ਲੈਂਦੀ ਹੁੰਦੀ ਹਾਂ, ਜਿੰਨਾ ਕੁ ਚ ਚੱਲਦੀ ਆ ਉਨੀ ਕੁ ਮਿਕਸ ਚਲਾ ਦਿੰਦੇ ਹਾਂ ਕੰਮ, ਅਤੇ ਓਨਾ ਕੁ ਮੈਂ ਕੰਮ ਚਲਾ ਦਿੰਦੀ ਹੁੰਦੀ ਜਿੰਨਾ ਕੁ ਮੈਨੂੰ ਭਾਸ਼ਾ ਜੀ ਆਉਂਦੀ ਹੈ। ਅਤੇ ਮੈਂ ਫਿਰ ਕੀ ਕੀਤਾ ਰੀਝ ਨਾਲ, ਮੈਂ ਕਿਹਾ ਚੱਲ ਕੁਛ ਇਹ ਲੈ ਜੂਗੀ, ਕੁਛ ਮੈਂ ਖਾ ਲੂੰਗੀ। ਮੈਂ ਪਿਆਜ਼ ਪੂਜ ਕੱਟ ਕੇ, ਟਮਾਟਰ, ਹਰੀਆਂ ਮਿਰਚਾਂ ਅਤੇ ਦੇਖੀ ਨਾ ਮੈਂ ਚਲੋ ਮੈਂ ਕਿਹਾ ਇਹਨਾਂ ਨੂੰ ਤਾਂ ਕਰਕੇ ਲਾਈਏ ਮਸਾਲੇ ਨੂੰ ਤੜਕਾ, ਹੈ ਨਾ। ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ ਲੈ ਕੇ ਵੀ ਆਉਣੀ ਪੈਂਦੀ ਹੈ, ਅਤੇ ਓਨੀ ਕੁ ਲਿਆਈ ਦੀ ਹੈ ਵੀ ਇਹ ਗਲੇ ਨਾ ਹੁੰਦਾ। ਅੱਜ ਕੱਲ੍ਹ ਤਾਂ ਦੂਜੇ ਦਿਨ ਨੂੰ ਕੰਮ ਖਰਾਬ ਹੋ ਜਾਂਦਾ। ਕੱਦੂ ਹੈ, ਤੋਰੀਆਂ ਨੇ, ਚੌਲੇ ਹੈ, ਆਪਣੀ ਬਬਲੂ ਬੇਟੀ ਦੇ ਘਰੇ ਮਤਲਬ ਖੇਤ ਲੱਗੇ ਹੋਏ ਨੇ, ਉਹ ਵੀ ਜਦੋਂ ਆਉਂਦੇ ਨੇ, ਆਉਂਦੇ ਸਬਜ਼ੀ ਲੈ ਆਉਂਦੇ ਨੇ, ਸਬਜ਼ੀ ਲੈ ਆਉਂਦੇ ਆ, ਉਹ ਦੁੱਧ ਲੈ ਆਉਂਦੇ ਆ, ਲੱਸੀ ਲੈ ਆਉਂਦੇ ਆ। ਅਤੇ ਦੇਖੀ ਨਾ ਲੱਸੀ ਨਾ ਕਦੇ ਬਣੀ ਹੋਵੇ ਤਾਂ ਫਿਰ ਦਹੀਂ ਵੀ ਲੈ ਆਉਂਦੇ ਆ। ਚੱਲ ਆਪਾਂ ਨੂੰ ਮੌਜ ਲੱਗ ਜਾਂਦੀ ਹੈ। ਠੀਕ ਹੈ ਜੀ, ਕੁੜੀਆਂ ਦਾ ਇਹ ਸੁੱਖ ਹੁੰਦਾ ਜਦੋਂ ਆਉਂਦੀਆਂ ਨੇ ਉਦੋਂ ਵਿਚਾਰੀਆਂ। ਅੱਗੇ ਕੁੜੀਆਂ ਦੇ ਘਰ ਦਾ ਖਾਂਦੇ ਨਹੀਂ ਹੁੰਦੇ ਸੀ, ਕਹਿੰਦੇ ਹੁੰਦੇ, ਅਤੇ ਹੁਣ ਕੁੜੀਆਂ ਚੱਕੀ ਆਉਂਦੀਆਂ ਅਤੇ ਹੁਣ ਡਕਾਰ ਲੈ ਲਈਦਾ ਖਾ ਕੇ, ਹੈ ਨਾ। ਅਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਭਾਈ ਤੁਸੀਂ ਇੰਨਾ ਸਮਾਨ ਨਾ ਲਿਆਇਆ ਕਰੋ। ਕਹਿੰਦੀ ਮੰਮੀ ਫਿਰ ਸਾਨੂੰ ਕਹਿ ਦਿੰਦੇ ਆ ਘਰ ਦੇ ਵੀ ਤੁਸੀਂ ਜਾਂਦੀਆਂ ਤਾਂ ਹੈਗੀਆਂ ਅਤੇ ਜਾਂਦੀਆਂ ਹੁਣ ਸਬਜ਼ੀ ਸੁਬਜ਼ੀ ਲਿਆ ਜਾਓ, ਕਿਉਂਕਿ ਖੇਤ 'ਚ ਲੱਗੀ ਆ, ਪਾਣੀ ਲੱਗਦਾ ਹੈਗਾ ਨਹਿਰ ਦਾ ਅਤੇ ਸਬਜ਼ੀ ਹੁੰਦੀ ਹੈ ਸਵਾਦ। ਠੀਕ ਹੈ ਜੀ, ਵਧੀਆ ਬਣਦੀ ਹੈਗੀ ਹੈ। ਅਤੇ ਚਲੋ ਜੀ, ਚੌਲਿਆਂ ਦੇ ਦਾਣੇ ਦੂਣੇ ਕੱਢੇ ਆਪਾਂ, ਧੋ ਧੂ ਕੇ ਸਵਾਰ ਕੇ ਅਤੇ ਇਹਦੇ ਵਿੱਚ ਪਾ ਤੇ, ਅਤੇ ਇੱਕ ਦੋ ਕੁ ਪਾ ਦਿਆਂਗੇ ਆਪਾਂ ਇਹਦੇ ਵਿੱਚ ਆਲੂ, ਹੈ ਨਾ। ਇੰਨੇ ਨਾਲ ਵਧੀਆ ਲੱਗਣ ਲੱਗ ਜਾਂਦੇ ਨੇ, ਨਹੀਂ ਤਾਂ ਇਕੱਲੇ ਦਾਣੇ ਜੇ ਤੁਰੇ ਫਿਰਦੇ ਨੇ। ਰਗੜ ਕੇ ਮਸਾਲਾ ਵੀ ਬਣ ਜਾਂਦੀ ਹੈ ਸਬਜ਼ੀ, ਪਰ ਮੈਨੂੰ ਨਾ ਜ਼ਿਆਦਾਤਰ ਐਂ ਸਵਾਦ ਲੱਗਦੀ ਹੈ। ਮਸਾਲਾ ਰਗੜ ਕੇ ਪਾਉਣਾ ਹੋਵੇ ਰਗੜ ਕੇ ਵੀ ਪਾ ਸਕਦੇ ਹੋ ਤੁਸੀਂ। ਅਗਰ ਇਹਨੂੰ ਕੁੰਡੇ ਦੇ ਵਿੱਚ ਰਗੜ ਕੇ ਪਾਈਏ ਨਾ, ਫਿਰ ਇਹ ਜ਼ਿਆਦਾ ਵਧੀਆ ਲੱਗਦੀ ਹੈਗੀ ਹੈ। ਅਤੇ ਮੈਂ ਕੀ ਕੀਤਾ ਜੀ, ਚਲੋ ਜੀ ਇਹਦੇ ਵਿੱਚ ਪਾਤਾ ਪਾਣੀ, ਅਤੇ ਪਾਣੀ ਪਾ ਕੇ ਹੁਣ ਕੀ ਕਰਨਾ, ਇਹ ਖੁੱਲ੍ਹਾ ਪਾਣੀ, ਖੁੱਲ੍ਹੇ ਪਾਣੀ 'ਚ।